ਹਾਂ ਜੀ ਮੈਨੂੰ ਕੀ ਹੋਇਆ ਕਿ ਉਹਰੇ ਉੱਤੋਂ ਅਸੀਂ ਬਾਹਰ ਖੜੇ ਸੀ ਉੱਤੋਂ ਤੂੰ ਆ ਰਿਹਾ ਸੀਗਾ ਜੇ ਉਹ ਦੇਖਿਆ ਉੱਤੇ ਪੂਰਾ ਫੈਲੀ ਵੀ ਸੀ ਅੱਗ ਅੱਛਾ ਕਿਹੜੀ ਰੋਡ ਤੇ ਡੁਗਰੀ ਰੋਡ ਆਦਮ ਬਰਕ ਲੁਧਿਆਣਾ ਹੈ ਕੇਂਦਰ ਕੰਮਕਾ ਨੇ ਦਾ ਕਾਮਕਾਰ ਐਸੈਸਰੀ ਦਾ ਸਾਰਾ ਗੱਡੀਆਂ ਦਾ ਸ਼ੋਰ ਅੰਦਰ ਦੁਕਾਨਾਂ ਨੇ ਸਾਰਾ ਸਮਾਨ ਖਰਾਬ ਹੋ ਗਿਆ ਅੱਛਾ ਜੀ ਚਾਰ ਪੰਜ ਦੁਕਾਨਾਂ ਨੇ ਸਾਰਾ ਸਮਾਨ ਖਰਾਬ ਹੋ ਗਿਆ ਤੁਹਾਨੂੰ ਕਿੱਥੋਂ ਪਤਾ ਲੱਗਿਆ ਅਸੀਂ ਬਾਹਰ ਖੜੇ ਸੀ ਸਾਨੂੰ ਉੱਤੋਂ ਤੂੰ ਆ ਬੀਲੀ ਛੋੜ ਸਰਕਟ ਕਰਕੇ ਤੂੰ ਤੇ ਹੁਣ ਕੀ ਹਾਲਾਤ ਨੇ ਅੰਦਰ ਹੁਣ ਇਸ ਟਾਈਮ ਫਾਇਰ ਗਨ ਲੱਗੀ ਹੋਈ ਆ ਹਾਲ ਤੱਕ ਤਾਂ ਅੱਗ ਬੁਜੀ ਨਹੀਂ ਹੈਗੀ ਤੇ ਮਾਲ ਨੂੰ ਕਿੱਥੋਂ ਲੁਆ ਗਏ ਦੁਕਾਨਾਂ ਦੇ ਮਾਲ ਕਾਇ ਹੋਏ ਨੇ ਉਹ ਬਾਹਰ ਨਾਲ ਲੱਗੇ ਹੋਏ ਨੇ ਜੀ ਹਾਂਜੀ ਸਰ ਕਿੱਥੇ ਲੱਗੀ ਆ ਜੀ ਕਿੰਨੀਆਂ ਦੁਕਾਨਾਂ ਨੂੰ ਲੱਗੀ ਹੈ 21:02 ਦੇ ਸੜਤਲਾ ਆਈ ਸੀ ਯਾਨੀ ਕਿ 10:02 ਦੇ ਸੜਤਲਾ ਆਈ ਹੈ ਬਈ ਧੁਗਰੀ ਰੋਡ ਚੌਂਕੀ ਦੇ ਸਾਹਮਣੇ ਦੁਕਾਨਾਂ ਚੱਲ ਕੇ ਲੱਗੀ ਆ ਅਸੀਂ ਹੋਰ ਹੀ ਤੋਰ ਤੇ ਮਿਲ ਕੇ ਗਿੱਲਰ ਰੋਡ ਫਾਇਰ ਸਟੇਸ਼ਨ ਦੀ ਗੱਡੀ ਡਰਨ ਆਊਟ ਕੀਤੀ ਆ ਉਸ ਤੋਂ ਬਾਅਦ ਅਗ੍ਹਾ ਜ਼ਿਆਦਾ ਹੋਣ ਕਰਕੇ ਅਸੀਂ ਦੋ ਵੱਡੀਆਂ ਹੈੱਡਕਵਾਰਟਰ ਤੋਂ ਲੈ ਕੇ ਆਏ ਆ ਸਰ ਕਾਦਾ ਕੰਮ ਸੀਗਾ ਇਹਦੇ ਤੇ ਸਪੇਅਰ ਪਾਰਟ ਦਾ ਦੱਸ ਰਿਹਾ ਜੀ ਇਹਨੂੰ ਗੋਦਾਮ ਦਾ ਫਰਸਟ ਫਲੋਰ ਸੈਕੰਡ ਫਲੋਰ ਤੋਂ ਕਿੰਨੀਆਂ ਗੱਡੀਆਂ ਲੱਗੀਆਂ ਗੱਡੀਆਂ ਤਿੰਨ ਲੈ ਆ ਗਏ ਲਾਈਆਂ ਜੀ ਇਹ ਤੇ ਗੱਡੀਆਂ ਉਹ ਗੱਡੀਆਂ ਵਾਈ ਰਿਖਲ ਹੋ ਕੇ ਆਣਗੇ ਵਾਰ-ਵਾਰ ਆ ਕੇ ਉਸ ਤੋਂ ਬਾਅਦ ਦੇਖਦੇ ਉੱਪਰ ਜਾ ਕੇ ਫਰਸਟ ਫਲੋਰ ਜਿਹੜੀ ਕਲੀਅਰ ਹੋ ਗਈ ਹੈ ਸੈਕੰਡ ਫਲੋਰ ਤੇ ਲੱਗ ਰਿਹਾ ਕੰਟਰੋਲ ਚੱਕ ਕੰਟਰੋਲ ਤੇ ਨਹੀਂ ਹੋਈ ਹੈ ਹਜੇ ਅਥਰਡ ਫਲੋਰ ਤੇ ਵੀ ਅੱਗੇ ਹੈ ਜੀ ਤੇ ਕੋਈ ਜਾਨੀ ਨੁਕਸਾਨ ਤੇ ਨਹੀਂ ਆਇਆ ਜਾਨੀ ਨੁਕਸਾਨ ਤੇ ਹਜੇ ਸਾਡੇ ਰਿਕਾਰਡ ਬੰਦੀ ਸੀ ਕਿੰਨੇ ਵਜੇ ਅੱਗ ਲੱਗੀ ਤੇ ਕਿੰਨੇ ਵਜੇ ਪਹੁੰਚ ਕੇ ਤੁਸੀਂ ਅੱਗ ਜਿਹੜੀ ਲੱਗਦੀ ਸੂਚਨਾ ਮਿਲੀ ਸਾਨੂੰ 10:02 ਮਿੰਟ ਤੇ ਮਿਲੀ ਆ ਤੇ ਅਸੀਂ ਕੋਰੀਡੋਰ ਤੇ ਮੇਰੇ ਕੋਲ 5 ਮਿੰਟ ਲੱਗਿਆ ਨਾ ਗੇਂਦਰ ਰੋਡ ਤੋਂ ਫਾਇਰ ਟੈਂਟਰ ਪਹੁੰਚਾਇਆ ਸੀ 5 ਮਿੰਟ ਦਾ ਹੀ ਲੱਗਾ ਹੋਣਾ ਬੱਸ ਨਹੀਂ ਆ ਨਾ ਬੱਸ ਤੋਂ ਆ ਅਸੀਂ ਦੋ ਕੰਨੀਆਂ ਹੈਡਕਵਰਟ ਤੋਂ ਲੈ ਕੇ ਮੈਸੇਜ ਕੰਟਰੋਲ ਆ ਜੀ ਅੱਗ ਤੇ ਨਹੀਂ ਛੋਟੇ ਫਲੋਰ ਜਿਹੜਾ ਹੈ ਇਹ ਕਿਹੜੀ ਜਗ੍ਹਾ ਭਾਈ ਜੀ ਅੱਖ ਲੱਗੀ ਹੈ ਕਿਵੇਂ ਲੱਗੀ ਹੈ ਇਹ ਪਤਾ ਲੱਗਿਆ ਕੁਝ ਤੇ ਆਪਣੇ ਡੁਗਰੀ ਰੋਡ ਤੇ ਡੁਗਰੀ ਰੋਡ ਤੇ ਅੱਖ ਲੱਗੀ ਤੇ ਮੰਜਰੀ ਅੱਗੇ ਸਭ ਦੇਖਣਾ ਤੁਹਾਨੂੰ ਉਹਨਾਂ ਨੂੰ ਬੜਾ ਪਛਾਹਿਆ ਬਾਕੀ ਅੱਗ ਬੁਝਾ ਰਿਹਾ ਕੋਈ ਚੰਨ ਇਨਸਾਨ ਹੀ ਹੋਇਆ ਕੋਈ ਆਲੇ ਦੁਆਲੇ ਦੀਆਂ ਬਿਲਡਿੰਗਾਂ ਨੂੰ ਖਤਰਾ ਇਕੱਠਾ ਕਾਫੀ ਹੋਇਆ ਹੋਇਆ ਤੁਸੀਂ ਵੀ ਭੁਜਾਰੇ ਸੀਗੇ ਅੱਗ ਮਤਲਬ ਬੁਝਾ ਰਿਆ ਮਤਲਬ ਪੁਰਾ ਮਤਲਬ ਅੱਗ ਉੱਪਰ ਜਲਣ ਲੱਗੀ ਹੈ ਤੇ ਅੱਗ ਲੱਗੇ ਸਾਕੇ ਤੁਹਾਨੂੰ ਕਿਦਾਂ ਪਤਾ ਲੱਗਿਆ ਬਿਲਕੁਲ ਸਾਰਨ ਪਤਾ ਲੱਗਿਆ ਹੋਵੇ ਅੱਗ ਕਿੱਥਾ ਲੱਗੀ ਇਹ ਬਿਜਲੀ ਸਰਕਟ ਬਿਜਲੀ ਸ਼ਟਰ ਬਿਜਲੀ ਸ਼ਟਰ ਤੁਹਾਨੂੰ ਕਿਦਾਂ ਪਤਾ ਲੱਗਿਆ ਜੀ ਸਾਨੂੰ ਹੁਣੇ ਫੋਨ ਗਿਆ ਦੋ ਮਿੰਟ ਪਹਿਲਾਂ ਸਰ ਇਹ ਕਿੰਨੇ ਮੰਜ਼ਲਾ ਇਮਾਰਤ ਹੈ ਇਹ 3 ਬਜੇ ਇੱਕੋ ਹੀ ਸ਼ੋਭਾ ਉੱਪਰ ਆ ਸ਼ੋ ਕਿੰਨੀਆਂ ਗੱਡੀਆਂ ਪਹੁੰਚ ਗਈਆਂ ਫੈਰਕੋ ਵੇਡ ਦੀਆਂ ਦੋ ਗੱਡੀਆਂ ਸਭ ਦੋ ਗੱਡੀਆਂ ਪਹੁੰਚ ਲਈ ਮੌਕੇ ਤੇ ਅੱਗੇ ਭਜਾਉਂਦੇ ਜਦ ਤੱਕ ਜਾਰੀ ਆਹਾਂ ਜੀ ਜੀ ਤੇ ਸਾਨੂੰ 112 ਨੰਬਰ ਤੇ ਫੋਨ ਆਇਆ ਮਿੰਟ ਮਿੰਟ ਪਹੁੰਚ ਗਿਆ ਹਾਂ ਜੀ